ਹਿੰਮਤ, ਤੁਸੀਂ ਵੀ ਝਾਕਦੇ ਹੋ ਤੁਹਾਨੂੰ ਆਈ ਨੂੰ ਪਤਾ ਨਹੀਂ ਕੀ ਪਤਾ ਲੱਗ ਜਾਂਦਾ ਵੀ ਮੋਬਾਈਲ ਖੋਲ ਲਿਆ।
ਹਿੰਮਤ ਸਿੰਘ, ਤੁਹਾਨੂੰ ਕੀ ਪਤਾ ਲੱਗਿਆ ਪੁੱਤ ਵੀ ਵੀਡੀਓ ਬਣਾਉਣ ਲੱਗ ਗਏ?
ਇੱਧਰ ਝਾਕੋ, ਨਹੀਂ ਦੇਖਣਾ ਉਧਰ, ਨਹੀਂ ਵੇਖਣਾ ਉਧਰ। ਆ ਦੇਖਿਆ, ਉਹ ਲੈ, ਉਹ ਨਹੀਂ ਵੇਖਣਾ ਹਿੰਮਤ, ਨਹੀਂ ਵੇਖਣਾ ਤੁਸੀਂ, ਤੁਹਾਡੇ ਲਈ ਫੋਨ ਨਹੀਂ ਬਣਿਆ।
ਨਹੀਂ ਵੇਖਣਾ, ਦੇਖਦਾ ਦੇਖਿਓ। ਲੈ ਪੁੱਤਰ ਪਰਾਂ ਕਰੋ, ਤੁਹਾਡੇ ਵਾਸਤੇ ਨਹੀਂ ਬਣਿਆ। ਲੋ ਭਾਈ, ਹਿੰਮਤ ਸਿੰਘ ਕਹਿੰਦਾ ਵੀ ਵੀਡੀਓ ਬਣਨ ਲੱਗੀ, ਵੀ ਮੇਰੀ ਵੀ ਬਣਾਓ ਹਨਾ।
ਐ ਕਰਦਾ ਸੱਚੀ, ਇਹਨੂੰ ਪਤਾ ਨਹੀਂ ਕਿਵੇਂ ਪਤਾ ਲੱਗ ਜਾਂਦਾ ਵੀ ਨਾ ਵੀਡੀਓ ਬਣਨ ਲੱਗੀ। ਨਾਲੇ ਆਪਾਂ ਇਹਨੂੰ ਜਮੀ ਨਹੀਂ ਫੋਨ ਉਹ ਕਰਦੇ, ਪਹਿਲੇ ਹੀ ਉਧਰ ਨੂੰ ਕਰ ਲੈਂਦਾ।
ਤੇ ਅੱਜ ਚੱਲਿਆ ਹੁਣ ਅਸੀਂ ਭਾਈ Boutique ਦਾ ਕੰਮ ਕਰਨ, ਅਸੀਂ ਹੋ ਗਏ ਲੇਟ ਤੇ ਆਰਡਰ ਦੇਣੇ ਹੈਗੇ ਨੇ ਜ਼ਰੂਰੀ।
ਕੋਈ ਨਾ। ਹਾਂ,
ਕੰਮ ਕੀਤਾ ਦੁਬਾਰੇ ਨਵਾਂ ਸ਼ੁਰੂ।
ਜਿਹੜੀ ਆਪਾਂ ਨੇ ਪਾਈ ਸੀ ਵੀਡੀਓ ਹਨਾ, ਵੀ ਆਪਣਾ ਕੰਮ ਆ ਜਿਹੜਾ ਰੈਗੂਲਰ ਹੈ ਨਾ, ਆਪਾਂ ਸ਼ੁਰੂ ਕਰ ਚੁੱਕੇ ਆ, ਕਿਉਂਕਿ ਦੇਖੋ ਕੰਮ ਬਿਨਾਂ ਆਪਾਂ ਨੂੰ ਨਹੀਂ ਸਰ ਸਕਦਾ ਨਾ। ਕੰਮ ਹੀ ਆਪਣੀ ਜਿਹੜੀ ਦਸਾਂ ਨੋਹਾਂ ਦੀ ਕਿਰਤ ਆ ਨਾ, ਉਹ ਬਹੁਤ ਜ਼ਿਆਦਾ ਜ਼ਰੂਰੀ ਆ। ਜੇ ਆਪਾਂ ਕੰਮ ਨਹੀਂ ਕਰਾਂਗੇ ਤਾਂ ਆਪਾਂ ਨੂੰ ਪੈਸਾ ਕਿੱਥੋਂ ਆਊਗਾ, ਠੀਕ ਆ, ਆਪਣੇ ਖਰਚੇ ਕਿੱਥੋਂ ਚੱਲਣਗੇ? ਤੇ ਇਸ ਕਰਕੇ ਹਨਾ ਅਸੀਂ ਅੱਜ ਹੁਣ ਅਸੀਂ ਦੇਣਾ ਸੀ ਨਵਾਂ ਆਰਡਰ ਤੇ ਅਸੀਂ ਹੋ ਗਏ ਸੀ ਲੇਟ, ਕਿਉਂਕਿ 3-4 ਦਿਨ ਹੋ ਗਏ ਮੀਂਹ ਬਹੁਤ ਜ਼ਿਆਦਾ ਸੀਗਾ ਨਾ। 3-4 ਦਿਨਾਂ ਤੋਂ ਮੀਂਹ, ਬਾਰਿਸ਼, ਦੇਖੋ ਤੁਸੀਂ ਕਿੰਨਾ ਮੌਸਮ। ਓਏ ਓਏ, ਹਿੰਮਤ ਵੀ ਲੱਗ ਗਿਆ ਰੋਣ। ਚੰਗਾ ਪੁੱਤ, ਕੁਛ ਨਹੀਂ ਕਹਿੰਦੇ, ਫੋਨ ਦੇਖ ਲਾ।
ਫੋਨ ਦੇਖ ਲੈ, ਹਾਂ ਕਿਵੇਂ ਦੇਖ ਲੈ ਫੋਨ, ਜਿਆਦੇ ਬਣਾਉਣੇ ਤੁਸੀਂ ਵੱਡਾ ਇਹਨੂੰ ਮੈਂ ਐਕਟਰ।
ਹਾਂ, ਫਿਰ ਐਂ ਕਹਿੰਦਾ ਮੈਨੂੰ ਕੋਈ ਦੇਖਣ ਨਹੀਂ ਦਿੰਦੇ ਗੇ। ਤੇ ਸਭ ਤੋਂ ਵੱਡੀ ਗੱਲ ਹੈ ਨਾ ਵੀ ਜਿਹੜੀ ਮਿਹਨਤ ਹੈਗੀ ਉਹ ਕਰਨੀ ਬਹੁਤ ਜ਼ਰੂਰੀ ਹੈ। 3-4 ਦਿਨਾਂ ਤੋਂ ਮੀਂਹ ਬਹੁਤ ਜ਼ਿਆਦਾ ਸੀਗਾ, ਦੇਖੋ ਹਾਏ ਕਿੰਨਾ ਸ਼ੋਰ ਪੈਂਦਾ ਹਨਾ ਮੀਂਹ ਦਾ, ਸੜਕਾਂ ਭਰੀਆਂ ਪਈਆਂ ਨੇ ਹਜੇ ਵੀ। ਤੇ ਫਿਰ ਅਸੀਂ ਆਰਡਰ ਸੀ ਜਿਹੜੇ ਸਾਡੇ, ਉਹ ਕੱਪੜਾ ਵਗੈਰਾ ਖਰੀਦਣਾ ਸੀ ਨਾ, ਉਹਦੇ ਲਈ ਲੇਟ ਹੋ ਰਹੇ ਸੀ। ਤਾਂ ਅਸੀਂ ਹੁਣ ਸੋਚਿਆ ਵੀ ਆਪਾਂ ਜਾ ਕੇ ਪਹਿਲਾਂ ਕੱਪੜਾ ਲੈ ਲੈਣੇ ਆ, ਕਿਉਂਕਿ ਜਿਹੜੇ ਮੇਰੇ ਪੇਕੇ ਨੇ ਉਹ Badrukhan ਤੋਂ ਬਿਲਕੁਲ ਨਾਲ ਹੀ ਨੇ, ਕਾਂਝਲੇ ਕਿਲੋਮੀਟਰ।
10 ਕਿਲੋ
ਤੇ ਹੁਣ ਅਸੀਂ ਜਾਂਦੇ ਜਾਂਦੇ, ਆ ਦੇਖੋ ਸਾਰਾ ਸਮਾਨ ਹਿੰਮਤ ਦਾ ਪੈਕ ਆ। ਤੇ ਹੁਣ ਅਸੀਂ ਜਾਂਦੇ ਜਾਂਦੇ ਹਿੰਮਤ ਸਿੰਘ ਨੂੰ ਉੱਥੇ ਇਹਦੀ ਨਾਨੀ ਜੀ ਤੇ ਮਾਮਾ ਜੀ ਉਹਨਾਂ ਨੂੰ ਫੜਾ ਜਾਂਗੇ, ਕਿਉਂਕਿ ਉੱਥੇ ਫੈਮਿਲੀ ਆਪਣੀ ਜੁਆਇੰਟ ਆ ਨਾ, ਵੀ ਕੋਈ ਪ੍ਰੋਬਲਮ ਨਹੀਂ ਇਦਾਂ ਦੀ, ਤੇ ਉਹ ਇਹਦੀ ਕੇਅਰ ਕਰ ਲੈਣਗੇ। ਤੇ ਵੈਸੇ ਪਹਿਲਾਂ ਮੰਮੀ ਵੀ ਰੱਖ ਲੈਂਦੇ ਆ ਕਾਂਝਲੇ ਵਾਲੇ, ਕਿਉਂਕਿ ਇੱਧਰ ਹੀ ਧੂਰੀ ਸਾਈਡ ਆਪਾਂ ਕੱਪੜਾ ਲੈਣ ਜਾਣਾ ਸੀ। ਤੇ ਆਪਾਂ ਸੋਚਿਆ ਵੀ ਹਨਾ ਪਹਿਲਾਂ ਆਪਾਂ ਹਿੰਮਤ ਨੂੰ ਉੱਥੇ ਕਾਂਝਲੇ ਫੜਾ ਆਵਾਂਗੇ, ਤੇ ਉਧਰੋਂ ਬਾਅਦ ਕੱਪੜਾ ਵਗੈਰਾ ਕੱਪੜੇ ਲੈ ਕੇ ਸਾਰਾ ਕੁਝ ਕਰਕੇ ਹਨਾ, ਫਿਰ ਆਪਾਂ ਵਾਪਸੀ ਤੇ ਫਿਰ ਹਿੰਮਤ ਸਿੰਘ ਨੂੰ ਨਾਲ ਹੀ ਲੈ ਕੇ ਆਪਾਂ Badrukhan ਹਨਾ ਘਰੇ ਪਹੁੰਚ ਜਾਂਗੇ। ਤੇ ਜਿਹੜਾ ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦੀ ਹਾਂ ਵੀ ਹਨਾ ਤੁਸੀਂ ਇਹ ਨਾ ਸੋਚਿਆ ਕਰੋ, ਕਿਉਂਕਿ ਦੇਖੋ ਹੁਣ ਜੇ ਅਸੀਂ ਕਹੀਏ ਵੀ ਸਾਡਾ ਬੇਬੀ ਵੀ ਬਹੁਤ ਛੋਟਾ, ਹਜੇ ਸਿਰਫ 3 ਮਹੀਨਿਆਂ ਦਾ ਨਾ, ਚੌਥਾ ਮਹੀਨਾ ਨਹੀਂ ਲੱਗਿਆ ਹੋਇਆ। ਜੇ ਅਸੀਂ ਚਾਹੀਏ ਵੀ ਉਹਨਾਂ ਕੰਮ ਨਹੀਂ ਕਰਨਾ, ਵੀ ਉਹਨਾਂ ਡਿਲੀਵਰੀ ਹੋਈ ਆ ਭਾਈ ਬੈਠ ਜਾਓ ਐਵੇਂ ਵਾ। ਦੇਖੋ ਬਾਹਰਲੇ ਦੇਸ਼ਾਂ 'ਚ ਨਾ ਕੁੜੀਆਂ ਵਿਚਾਰੀਆਂ ਆਪਣੀਆਂ ਜਿਹੜੀਆਂ ਨੇ, ਤੇ ਉਧਰ ਵੀ ਤਾਂ ਨਾ ਜਿਹੜੀਆਂ ਭੈਣਾਂ ਕੋਲ ਬੇਬੀ ਹੁੰਦੇ ਉਹ ਵੀ 15-20 ਦਿਨਾਂ ਬਾਅਦ, ਮਹੀਨੇ ਬਾਅਦ ਅੱਧ ਕੰਮਾਂ ਤੇ ਜਾਣ ਲੱਗ ਜਾਂਦੇ। ਉਦਾਂ ਹੀ ਨਾ ਆਪਾਂ ਤਾਂ ਫਿਰ ਵੀ 3 ਮਹੀਨੇ ਲੰਘਾਤੇ, ਤੇ ਅਸੀਂ ਸੋਚਿਆ ਵੀ ਹੁਣ ਭਾਈ ਕੰਮ ਆ ਜਿਹੜਾ ਕੰਮ ਬਿਨਾਂ ਨਹੀਂ ਸਰਦਾ ਹਨਾ, ਹਿੰਮਤ ਤਾਂ ਪਾਲੀ ਜਾਊਗਾ ਵਧੀਆ ਤਰੀਕੇ ਨਾਲ। ਤੇ ਆਪਾਂ ਚੱਲੇ ਅੱਜ ਆਪਣਾ ਕੱਪੜਾ ਲੈਣ ਲਈ, ਜਿਹੜਾ ਆਪਣਾ ਪਲੇਨ ਬੇਸਿਸ ਹੁੰਦਾ ਨਾ, ਆਪਾਂ ਕਿਉਂਕਿ ਸਾਰਾ ਪਲੇਨ ਕੱਪੜਾ ਹੀ ਰੱਖਦੇ ਹਾਂ। ਤੇ ਉਸ ਤੋਂ ਬਾਅਦ ਆਪਾਂ ਉਹਨਾਂ ਨੂੰ ਡਾਈ ਕਰਵਾ ਕੇ ਹੋਰ ਸਾਰਾ ਕੁਝ ਕਰਕੇ ਨਾ, ਫਿਰ ਉਸ ਤੋਂ ਬਾਅਦ ਆਪਾਂ ਉਹਨਾਂ ਨੂੰ ਵਰਕ ਦੇ ਵਿੱਚ ਹੈਂਡ ਵਰਕ ਕਰਕੇ ਫਿਰ ਆਪਾਂ ਉਹ ਸਟਿਚ ਕਰਕੇ ਭੇਜਦੇ ਹਾਂ।
ਕਿਉਂ ਵਧੀਆ ਲੱਗੀ। ਤੇ ਹੁਣ ਅਸੀਂ ਪਹੁੰਚਣ ਵਾਲੇ ਹਾਂ ਭਾਈ ਪਿੰਡ ਕਾਂਝਲਾ, ਪਹੁੰਚ ਚੁੱਕੇ ਹਾਂ।
ਆ ਲੋ ਵੀ, ਹਿੰਮਤ ਸਿੰਘ ਦੇ ਨਾਨੀ ਘਰ ਆ ਗਏ ਆਪਾਂ, ਨਾਨਕੇ ਪਿੰਡ ਹਿੰਮਤ ਸਿੰਘ ਦੇ। ਹਿੰਮਤ ਸਿੰਘ, ਤੇਰੇ ਨਾਨਕੇ ਪਿੰਡ ਪਹੁੰਚਣ ਵਾਲੇ ਪੁੱਤ ਆਪਾਂ, ਤੈਨੂੰ ਪਤਾ ਨਾਨੀ ਪਿੰਡ ਜਾ ਰਹੇ ਹੋ ਤੁਸੀਂ। ਹਲੋ।
ਤੇ ਹੁਣ ਅਸੀਂ ਨਾਨਕੇ ਇਹਨੂੰ ਛੱਡ ਕੇ ਫਿਰ ਅਸੀਂ ਚੱਲਾਂਗੇ ਅੱਗੇ ਸਮਾਨ ਲੈਣ ਵਾਸਤੇ।
ਆ ਗਏ ਜੀ ਸਮਾਨ ਲੈਣ ਜਾਵਾਂਗੇ ਫਿਰ ਆਪਾਂ ਵਾਪਸੀ ਤੇ ਫਿਰ ਇਹਨੂੰ ਲੈ ਲਾਂਗੇ। ਨਾਲੇ ਤਾਂ ਚਲੋ ਉਹ 2-3 ਘੰਟੇ ਖੇਡ ਲੈਣਗੇ ਇਹਦੇ ਨਾਲ, ਅਸੀਂ 2-3-4 ਘੰਟੇ ਚ ਆਪਦੀ ਸ਼ਾਪਿੰਗ ਦਾ ਕਰ ਆਵਾਂਗੇ ਨਾ। ਤੇ ਵੀ ਮੈਂ ਕਹਿੰਦੀ ਆ ਵੀ ਨਾ ਐਵੇਂ ਪੇਕੇ ਨਾ ਨੇੜੇ ਹੋਣੇ ਚਾਹੀਦੇ ਨੇ, ਤਾਂ ਬੰਦਾ ਆਉਂਦਾ ਜਾਂਦਾ ਰਹਿੰਦਾ ਨਾ। ਤੇ ਅਸੀਂ ਤਾਂ ਹੀ ਕਰਦੇ ਹੁੰਦੇ ਆ। ਹੋਰ ਵੀ ਦੱਸਿਓ ਨਾ ਕਿਹੜੇ ਨੇ ਜਿਹੜੀਆਂ ਭੈਣਾਂ ਆਉਂਦੀਆਂ ਜਾਂਦੀਆਂ ਪੇਕੇ ਰੁਕਦੀਆਂ ਨੇ। ਆਹ ਫੜਾਓ ਇਹਨਾਂ ਨੂੰ ਟੈਚੀਆਂ ਟੂਚੀਆਂ। ਨਾ ਬੰਦੇ ਪਹੁੰਚੋ ਭਾਈ।
ਬਈ ਅਸੀਂ
ਆਹ ਕਿਉਂ ਖਾਨੀ ਹੂੰ? ਹਾਏ, ਮੈਨੂੰ ਦੇ ਦਾਂਦੀ ਸਿੱਟਤੀ। ਹਾਏ, ਇੰਨਾ ਵਧੀਆ ਤੀ ਉਹ ਚੂਰਨ ਤੀਗਾ।
ਹਾਂ। ਲੈ ਭੂਆ ਨਿਆਣੀ ਨੂੰ ਚੂਰ ਦੀ ਲਈ ਪੁੱਤ।
ਇਹਨੂੰ ਰੱਖੋ ਭਾਈ, 1.5 ਘੰਟਾ, 1.5 ਘੰਟੇ 'ਚ ਹੀ ਆ ਗਏ।
ਉਹ ਜਵਾਕ ਕਿੱਥੇ ਨਹੀਂ ਸਮਾਨ ਲੈ ਜਾਂਦੇ ਫੜ ਕੇ।
ਕੀ ਆਹੀ ਆ।
ਇੱਕ ਲਿਫਾਫਾ ਹੋਰ। ਹਾਕ ਮਾਰ ਉਹਨੂੰ ਬੱਚੇ ਨੂੰ, ਆਪਣੀ ਜਵਾਕੜੀ ਨੂੰ।
ਦੁੱਧ ਦੇਖਣ।